ਇੱਧਰ ਲਾਹ ਕੇ ਲੈ ਜਾਓ। ਆਪਾਂ 2 ਘੰਟੇ 'ਚ ਕੰਮ ਨਿਬੇੜ ਦੇਣਾ ਇਹਦਾ ਸੀਲ ਸੂਲ ਜੀ ਵਾਲਾ, ਠੀਕ ਹੈ ਪੰਮਿਆ? ਮਸ਼ੀਨ ਤੈਨੂੰ ਬਣਾ ਦੇ, ਜਹਾਜ਼ ਬਣਾ ਦੇਣਾ ਕੁੜੀ, ਤੂੰ ਯਾਦ ਕਰੇਂਗਾ, ਠੀਕ ਹੈ। ਹਾਂ, ਕੱਲਾ ਗਿਆ ਸੀ ਤੇ ਨਾਲ ਨਹੀਂ ਲੱਗੇ? ਕਿਹੜਾ? ਇੱਕ ਰੀ ਇਹਨਾਂ ਨਾਲ ਖੋਲਾ, ਪਰ ਬੈਲਟ ਬੜਾ ਢਿੱਲੀਆਂ ਕਰੀਏ।
ਇੱਕ ਦੋ ਚਾਰ ਖੋਲ ਲੈਂਦੇ, ਠੀਕ ਨੇ।
ਅੱਛਾ, ਓਨਾ ਚਿਰ ਖੋਲਣੇ? ਖੋਲ ਲੈ ਵੀ ਹੁਣ ਮੈਂ। ਨਹੀਂ, ਉਹਨਾਂ ਨੂੰ ਕਰੀਏ ਕੁਛ ਕਰੀਏ, ਵੇਖ ਲਈ ਗੇੜਾ ਪਾ ਕੇ। ਨਾ ਫਿਰ ਖੋਲ ਕਰੀਏ।
ਕਾਟਰ ਠੋਕ ਦੀ ਕੋਨੀ।
ਕਾਟਰ ਠੋਕਣਾ ਆ, ਚੈਨ ਚੂਨ ਪਾਈਏ ਫਿਰ। ਭਲਾ ਹੀ ਚੱਲ ਚੁਲੀ ਪਵੇ, ਥ੍ਰੈਸ਼ਰ ਵੀ ਕੱਢੀਏ ਵਿੱਚੋਂ। ਆਏ ਥੱਲੇ, ਥ੍ਰੈਸ਼ਰ ਵੀ ਭਰਿਆ ਪਿਆ।
ਪਤਾ ਨਹੀਂ, ਇੱਕ ਵੀਘਾ ਹੈਗਾ ਸੀ, ਸਾਰਾ ਵਿੱਚ ਹੀ ਲੈ ਆਂਦਾ ਸੀ।
ਹੋਰ ਕੀ ਦਾਣੇ ਵਾਹ ਬਣਾ ਤੇ ਨੇ ਮੇਰੇ ਵਾਸਤੇ। ਹੈਂ?
ਮੇਰੇ ਵਾਸਤੇ ਤਾਂ ਦੋ ਗੱਟੇ ਵਿੱਚ ਲੈ ਲਏ।
ਕਿਹੜੇ? ਆ ਯਾਰ ਕਿੱਥੇ ਖੋਲਿਆ ਜੇ? ਆ ਕਿੰਨੇ ਖੋਲਿਆ? ਆ ਕਿੰਨੇ ਖੋਲਿਆ? ਹੈ ਆ ਪਾਈਪਾਂ ਵਾਲੇ। ਆ ਜਿਹੜੇ। ਆ ਕਿੱਥੇ ਖੋਲੇ ਜੇ? ਇਹਦੇ ਨਾਲ ਹੀ।
ਉਹ ਕਿਨਾਰੀ ਹੁੰਦੀ ਬਣੀ ਹੋਈ।
ਨਹੀਂ, ਆ ਕਿੱਥੇ ਸੀ?
ਇੱਥੇ ਲੱਗੇ।
ਇਹ ਫਿਰ ਲਾ ਦੀ ਨਾ।
ਰੱਖ ਦੇ ਇੱਥੇ ਲਾ।
ਹੁਣ ਇਹਨੂੰ ਹੀ ਕਰੀ, ਕਾਟਰ ਆ ਨਾ ਕਿਤੇ ਸਮਾਨ ਪਾ ਯਾਰ, ਪੱਤੇ ਵੀ ਹਾਰਾ ਰੁਲ ਜਾਣੇ ਇੱਥੇ ਹਾਰਾ ਪੈਰਾਂ 'ਚ।
ਇੱਥੇ ਲਾਣਾ ਤੇ ਇੱਥੇ ਹੀ।
ਕਿੱਥੇ ਲਾਣਾ? ਇਹ ਤਾਂ ਦੂਜਾ ਹੈ।
ਉਹ ਜਾਣਾ ਹੀ ਨਹੀਂ ਉੱਧਰ ਨਾਲ ਕੇ।
ਆ ਦੇਖੋ ਜੀ, ਇੱਥੋਂ ਸੀਲ ਲੀਕ ਕਰਦੀ। ਹੁਣ ਅਸੀਂ ਆਹ ਉੱਪਰ ਵਾਲਾ ਜੁਗਾੜ ਖੋਲਦੇ, ਫਿਰ ਪਤਾ ਸਾਨੂੰ ਲੱਗੂਗਾ ਪੂਰਾ ਵੀ ਤੇਲ ਕਿੱਥੋਂ ਲੀਕ ਕਰ ਰਿਹਾ ਹੈ। ਉਹ ਯਾਰ ਕਹਿੰਦੇ ਨਾ ਮੈਨੂੰ ਬੰਦੇ ਵੀ ਸਾਡੇ ਆਹ ਪਲੇਟ ਵੀ ਥੋੜੀ, ਪਲੇਟ 'ਚ ਵੀ ਫਾਲਟ ਹੈ, ਪਲੇਟ ਵੀ ਖਰਾਬ ਹੈ। ਹੁਣ ਆਪਾਂ ਆਹ ਖੋਲ ਕੇ ਨਾੜਾ ਫਿਰ ਚੈੱਕ ਕਰਦੇ ਆ, ਦੇਖਦੇ ਆ ਵੀ ਕਿੱਥੋਂ ਤੇਲ ਲੀਕ ਕਰ ਰਿਹਾ ਹੈ। ਆ ਦੇਖੋ ਕਿੰਨਾ ਤੇਲ ਹੈ, ਇਹਨੇ ਘੱਟ ਤੋਂ ਘੱਟ 10,000 ਦਾ ਨੁਕਸਾਨ ਕੀਤਾ ਹੋਊਗਾ ਸੀਲ ਨੇ। ਕੀ ਹੋਇਆ? ਕੌਣ ਹੁੰਦਾ? ਸ਼ੁਰੂਆਤ ਹੀ ਕੀਤੀ ਨਹੀਂ ਅੱਜ ਨਾ।
ਪੀਪੀਆਂ ਰੱਖਣ ਨੂੰ ਜਗ੍ਹਾ ਨਹੀਂ ਲੱਭਦੀ।
ਚਾ ਖੋਲ ਲੈ ਸੁੱਖੀ, ਲਾ ਇੱਕ ਹੋਰ ਨਟ ਦੇ ਪੰਮਿਆ। ਆ ਦੇਖੋ ਜੀ, ਆਪਾਂ ਇਹਨੂੰ ਖੋਲਣ ਲੱਗੇ ਹੁਣ, ਆ ਨਟ ਲਾਉਣੇ ਆ, ਲਾ ਕੇ ਫਿਰ ਲਾਵਾਂਗੇ ਸਪੋਰਟ।
ਪੰਮਿਆ ਉੱਤੇ ਆਇਆ ਏ।
ਪੰਮਿਆ ਉੱਤੇ ਆ। ਛੇਤੀ ਆਇਆ ਮਾੜਾ ਜਿਹਾ ਦੌਰ, ਆਪਾਂ ਸੀਲ ਪਾਈਏ। ਕੀ? ਟਾਵਰ ਖੋਲਣਾ? ਚਾ ਖੋਲ ਲੈ। ਲੱਖੀ ਉੱਤੇ ਆ ਏ। ਹਾਂ, ਲੱਖੀ ਨੂੰ ਕਰ ਲੈ।
ਵਿੱਚੋਂ ਖੋਲ ਦੀ ਹਾਰੇ ਹੈ।
ਆਹੋ।
ਲੱਖੀ ਉਰਾਂ ਆ ਏ।
ਹਾਂ, ਹਾਂ। ਉਹ ਤਾਂ ਕਿਵੇਂ ਯਕੀਨ ਦਿਆਂ, ਉਹ ਤਾਂ ਚੱਕੇ ਜਾਂਦੇ ਨੇ।
ਤਾਂ ਨਹੀਂ।
ਕੀ ਕਰਾਂਗੇ ਫਿਰ?
ਇਹਦਾ ਸਾਰੇ ਖੋਲ ਤੇ ਇੱਕ ਲਾਈਆਂ ਵਾਲੇ।
ਇਵੇਂ ਕਰ ਲੈ।
ਫੇਰ ਕਰ ਤੇ ਵੇਖਿਆ।
ਬਾਹਰ ਕੱਢਾਂਗੇ? ਬਾਹਰ ਕੱਢਣੇ?
ਹਾਂ, ਬਾਹਰ ਕੱਢ।
ਉਹ ਤਾਂ ਨਹੀਂ ਖਿੱਚਦੇ।
ਉਹਦਾ ਯਾਰ ਕੰਘੀ ਕੁੰਘੀ ਵੇਖਾਂ ਕੋਈ ਉਹ ਟੁੱਟੇ ਹੋਣਗੇ ਸਰੀਏ।
ਕੰਘੀ ਵੇਖ ਲਈ। ਆਪਾਂ ਕਰਨ ਲੱਗੇ ਜੀ ਹੁਣ ਇਹਦਾ ਕੰਮ, ਦੇਖਦੇ ਆ। ਇਧਰ ਉੱਤਰ ਆ, ਖੋਲ ਇਹਨੂੰ। ਰਘੂ ਉਧਰ ਕਰਾ, ਉਹ ਕਰਾ ਦਿੰਦਾ ਯਾਰ, ਆ ਜਾ।
ਇਹਦਾ ਕੰਮ ਪਿਆ ਸਾਰਾ।
ਆਈ ਉੱਤੇ ਤੈਨੂੰ ਦੱਸਦੇ ਆ, ਤੇਲ ਲੀਕ ਕਰੀ ਜਾਂਦੇ, ਇਹ ਨਹੀਂ ਖੋਲਣਾ।
ਇੱਥੋਂ ਡਰਮ ਤੇ ਖੜ ਕੇ ਖੋਲੇ।
ਓਏ ਯਾਰ, ਤੂੰ ਉੱਤੇ ਆ, ਤੂੰ ਮੇਰੇ ਨਾਲ ਸਿਆਣਾ, ਕਿੰਨਾ ਕੁ ਸਿਆਣਾ ਮੇਰੇ ਨਾਲੋਂ। ਅੱਜ ਆਪਾਂ ਪਾਤੀ ਆ ਸੀਲ ਆ, ਪੰਮੇ ਦੀ ਕਸਾਈ ਕਰ ਰਿਹਾ ਪੂਰਾ। ਹੈਂ?
ਪੂਰਾ ਮੈਂ ਉਹਨੂੰ ਆਖਿਆ ਵੇਖੀ ਨਦੀ ਨੂੰ, ਪਿੱਛੇ ਨੂੰ ਵੇਖ।
ਉਹਨਾਂ ਹੁਣ ਵੇਖ ਕਿੱਡੀ ਨਦੀ ਹੈ, ਛਾਲ ਛੁਲ ਮਾਰ ਰਹੀ ਦਾ। ਉੱਧਰ ਤਾਂ ਵੇਂਹਦਾ ਨਹੀਂ ਸੀ ਨਹਿਰ ਪਾਏ। ਤੇ ਯਾਰ ਤੇਰਾ ਨਿਗਾਹ ਕਿੱਧਰ ਹੁੰਦੀ ਹੈ? ਪੇਗਾ ਇੱਕ ਢਾ, ਇੱਕ ਢਾ ਰੱਖੇ ਹੱਲ ਜਾਵੇ। ਵੀਡੀਓ ਚਲਾਵੇਂਗਾ ਲੈ, ਵੀਡੀਓ ਦੇ ਵਿੱਚ ਕੀ ਰੋਲ ਏ ਇਹਦਾ? ਇਹਦਾ ਵੀਡੀਓ 'ਚ ਕੀ ਰੋਲ ਏ ਪੇਕਾ ਇਹਦਾ? ਐ ਸੁੱਖਾ, ਕੋਈ ਕਹਿੰਦਾ ਇਹ ਰੋਲ ਆ?
ਆ ਲਗਾ ਯਾਰ, ਨਾ ਕੱਟ ਲੈ, ਚੁੱਪ ਕਰ, ਨਹੀਂ ਮੈਂ ਵੀ ਕਰ ਦੂਜੇ ਕਰ ਦੇ ਚਾਰ ਤੂੰ।
ਕਿਵੇਂ? ਚਲੋ ਜਲਦੀ ਕਰੋ ਮਾੜਾ ਜਿਹਾ, ਆਪਾਂ ਮਸ਼ੀਨ ਚਲਾਣੀ ਹੈ ਸਵੇਰੇ। ਆ ਜੀ ਦੇਖੋ, ਆ ਸਟਾਵਕਰ ਕੱਢੇ ਪਏ Dasmesh ਦੇ, ਜਾਣੀ ਕਿ ਖਲਾਰਾ ਬਹੁਤ ਜ਼ਿਆਦਾ ਪੈ ਗਿਆ ਸੀ Dasmesh ਦਾ। ਤੁਹਾਨੂੰ ਦਿਖਾਉਂਦੇ ਹਾਂ ਕਿ ਇਹਦਾ ਦੂਸਰਾ ਕਿੰਨਾ ਕੁ ਕੰਮ ਨਿਕਲਿਆ ਇਹਦਾ ਜੀ। ਆ ਦੇਖੋ, ਅੱਠ ਨੌ ਫੱਟੀਆਂ ਪਾਈਆਂ ਜੀ, ਨੌ ਫੱਟੀਆਂ ਅੱਗੇ ਟੁੱਟੀਆਂ ਸੀ, ਵਿੱਚੋਂ ਇੱਕ ਦੋ ਪਾਉਣ ਵਾਲੇ ਨੇ ਹੋਰ, ਇਹ ਪਾਉਂਦੇ ਆ। ਬਾਕੀ ਇਹਦਾ ਇੱਥੋਂ ਕਰੈਂਕ ਵਿੰਗੀ ਹੋ ਗਈ ਆ। ਆ ਦੇਖੋ, ਇੱਥੋਂ ਕਰੈਂਕ ਵਿੰਗੀ ਹੋਈ ਹੈ ਗਰਾਰੀ ਤੋਂ, ਤੇ ਇਹਦਾ ਆਪਾਂ ਕਰਨਾ ਹੁਣ, ਇਹਦਾ ਤੁਹਾਨੂੰ ਦਿਖਾਉਣੇ ਵੀ ਕੀ ਆਪਾਂ ਕਰੈਂਕਾਂ ਨਵੀਆਂ ਨਹੀਂ ਪਾਉਣੀਆਂ, ਕਰੈਂਕਾਂ ਇਸੇ ਤੋਂ ਹੀ ਕੰਮ ਲਵਾਂਗੇ ਆਪਾਂ। ਜਿਵੇਂ ਕਿ ਆਹ ਕਰੈਂਕ ਆਪਾਂ ਕਰਨ ਲੱਗੇ ਜੀ ਪਿੱਛੇ, ਆਹ ਕਰੈਂਕ ਕਰਨ ਲੱਗੇ ਅੱਗੇ, ਆਹ ਵਾਲੀ ਇਹ ਜੇ ਆਪਾਂ ਪਾਵਾਂਗੇ ਅੱਗੇ ਤੇ ਉਹ ਪਾਵਾਂਗੇ ਪਿੱਛੇ ਹੀ। ਤੇ ਇਹਦਾ ਅੱਗੇ ਪਿੱਛੇ ਦਾ ਮਤਲਬ ਇਹ ਆ ਕਿ ਆਪਾਂ ਇਹਦੇ 'ਚ ਕਾਟਰ ਬਣਾਉਣੀ ਆ ਇਸ ਕਰੈਂਕ 'ਚ, ਉਹ ਪਿੱਛੇ ਕਰ ਦਾਂਗੇ, ਕਿਉਂਕਿ ਇਹਦੇ ਵਿੱਚ ਆਪਣਾ 6000 ਦਾ ਫਾਇਦਾ ਵੀ ਹੁੰਦਾ ਤੇ ਕੰਮ ਵੀ ਚੱਲਦਾ, ਯਾਨੀ ਕਿ 6000 ਦਾ ਆਪਣਾ ਫਾਇਦਾ ਹੋ ਜਾਊਗਾ ਇਹਦੇ 'ਚ। ਨਹੀਂ ਤਾਂ ਆਪਾਂ ਨੂੰ ਕਰੈਂਕਾਂ ਨਵੀਆਂ ਪਾਉਣੀਆਂ ਪੈਣਗੀਆਂ। ਇਹਨੂੰ ਸਟਾਵਕਰ ਵਗੈਰਾ ਕੱਢੇ ਪਏ ਪੂਰੇ, ਪੂਰਾ ਕੰਮ ਰੈਡੀ ਆ ਸ਼ਾਨ। ਇਹ ਯਾਨੀ ਕਿ ਆਪਾਂ ਮਸ਼ੀਨ ਕੱਲ੍ਹ ਨੂੰ ਤਿਆਰ ਚਲਾਉਣੀ ਆ। ਅੱਜ ਤੇ ਇਹਦੀ ਆਪਾਂ ਸੈਟਿੰਗ ਕਰ ਰਹੇ ਹਾਂ। ਜਿਵੇਂ ਕਿ ਆਹ ਦੇਖੋ, ਪੂਰੀ ਵਿੱਚੋਂ ਖਾਲੀ ਕੀਤੀ ਵੀ ਆ, ਕਿਉਂਕਿ ਡਰਾਈਵਰ ਆਪਣੇ ਤੁਹਾਨੂੰ ਪਤਾ ਹੀ ਆ, ਜਿੱਦਾਂ ਵੀ ਛੱਡ ਕੇ ਭੱਜ ਗਿਆ ਤੇ ਮਗਰੋਂ ਇਕੱਲਾ ਬੰਦਾ ਰਹਿ ਗਿਆ। ਇਕੱਲੇ ਬੰਦੇ ਕੋਲੋਂ ਤੁਹਾਨੂੰ ਪਤਾ ਕਿ ਕੁਛ ਵੀ ਨਹੀਂ ਹੋਇਆ, ਚੱਲੀ ਨਹੀਂ ਮਸ਼ੀਨ ਉਹਦੇ ਤੋਂ। ਤੇ ਹੁਣ ਆਪਾਂ ਕਰੈਂਕਾਂ ਦਾ ਕਰਨਾ, ਇੱਕ ਤਾਂ ਇਹਦੀ ਕਰੈਂਕ ਵਿੰਗੀ ਹੋ ਗਈ, ਆਪਣੀ ਗਰਾਰੀ ਵਗੈਰਾ ਕੁਛ ਨਿਕਲਿਆ, ਇੱਕ ਸਟਾਵਕਰ ਟੁੱਟਿਆ, ਸਟਾਵਕਰ ਦਾ ਕਰਦੇ ਹਾਂ ਹੱਲ।
ਅਗਾਂਹ ਨੂੰ ਆਪਾਂ ਪੰਜਾਂ ਵੀ ਕਰ ਦੇਣੀ ਆ। ਇਹ ਟਾਮੀ ਨਿੱਕਾ ਨਾ ਦਿੱਤੀ ਕਰ, ਕਿੰਨਾ ਜ਼ੋਰ ਲਾਣਾ ਪਿਆ? ਇਹ 19 ਦੇ ਨਟ ਨੇ।
ਇਹ ਹੁਣ ਜਿੰਨਾ ਆਖੋ ਮੈਂ ਤਾਂ ਉਨਾ ਹੀ ਲਾਣਾ।
ਤੂੰ ਆਪਦੇ ਹਿਸਾਬ ਨਾਲ ਕਿੰਨਾ ਲਾ ਸਕਦਾ ਹੈ?
ਕੀ?
ਕਿੰਨਾ ਲਾ ਸਕਦਾ ਹੈ?
ਜ਼ੋਰ ਜਿੰਨਾ ਅੱਗੇ ਕੱਸਦੇ ਰਹਿਣਾ।
ਓਨਾ ਨਹੀਂ ਲਾਉਣਾ।
ਕਿਉਂ?
ਓਨਾ ਜ਼ੋਰ ਆਪਾਂ ਨਹੀਂ ਲਾਉਣਾ।
ਬਸ, ਚਲ।
ਮਾੜਾ ਚੈਕਿੰਗ ਕਰ ਲੈ।
ਚੈਕਿੰਗ ਕਰ ਲੈ ਫਿਰ।
ਚਲ ਬਸ ਇੰਨਾ ਜ਼ੋਰ ਲਾਈ ਆ ਤਾਂ ਕੱਸ ਦੇ।
ਇੱਕ ਦੋ ਨਟਾਂ ਦੇ ਫੁੱਲ ਲਾਇਆ।
ਲਾਈਟ ਖਰੇ ਆਈ ਆ ਜਾਂ ਨਹੀਂ? ਲਾਈਟ ਕਦੋਂ ਆਊਗੀ?
7 ਵਜੇ।
ਪੂਰੇ। ਇਸ ਤੋਂ ਬਾਅਦ ਮੈਂ ਥਾਲੀ ਕੱਸਦਾ ਚੰਗਾ। ਤੂੰ ਪੇਗਾ ਕੱਢ ਲੈਣਾ ਯਾਰ ਗੇੜੇ ਨਾਲ।
ਉਹੀ ਕੈਮਰਾ ਜੀ ਕੱਢ ਲਿਆ ਤਾਂ ਵੀ।
ਬਸ। ਪਰ ਮੈਂ ਜਲਦੀ ਪਾ ਦੇ, ਇਹਨਾਂ ਪਾਏਗਾ ਤਾਂ ਫਿਰ ਕੰਮ ਨਿਬੜਨਾ। ਤੇ ਆਪਣਾ ਜੀ ਹੋ ਗਿਆ ਜੀ ਰੈਡੀ ਤਕਰੀਬਨ ਮਸ਼ੀਨ ਦਾ। ਤੂੰ ਨਾ ਉਹਦੀ ਪਲੇਟ ਲਾ ਦੇ ਇੱਕ ਤਗੜੀ।
ਕਿਹੜੀ?
ਇੱਕ ਪਿਛਲਾ ਢੱਕਣ ਐਲੀਵੇਟਰਾਂ ਦੇ, ਇੱਕ ਛਾਣਨੇ।
ਰੈਡੀਏਟਰ ਵਾਲਾ ਵੇਖ ਯਾਰ।
ਉਹਨੂੰ ਕੁਛ ਨਹੀਂ ਹੁੰਦਾ, ਉੱਤੋਂ ਹੀ ਆ ਨਾ।
ਹਾਂ।
ਉਹ ਉਹਨੂੰ ਕੁਛ ਨਹੀਂ ਹੁੰਦਾ, ਉਹ ਇੱਕ ਦਿਨ ਇਵੇਂ ਵੀ ਚੱਲ ਜਾਏਗਾ। ਉਹ ਰੈਡੀਏਟਰ ਕਿੱਡਾ ਤੇ ਵਧੀਆ ਪੂਰਾ ਸਿਰੇ ਦਾ।
ਰੈਡੀਏਟਰ ਹੁਣ ਸਾਡੇ ਕੋਲ ਤਾਂ ਸਿਰੇ ਦਾ ਹੀ ਏ।
ਪਰ ਮੈਂ ਲਾ ਦਾ ਨਾ, ਇੰਨਾ ਨਾ ਟਾਈਮ ਲਾਵੇਂਗਾ ਤਾਂ ਤੂੰ ਕਿਵੇਂ ਕੰਮ ਕਰੇਗਾ?
ਤੂੰ ਕਰੈਂਕਾ ਪੱਟ ਨਾ ਯਾਰ।
ਕਰੈਂਕਾ ਪੰਮਾ ਹੀ ਪੱਟ ਸਕਦਾ ਹੈ, ਪੰਮਾ ਫੋਰਮੈਨ ਹੈ।
ਬੈਲ ਹੋਈ ਜਦੋਂ ਆ।
ਆਪਣੀ ਜੀ 4600 ਗਈ ਹੈ, ਵਢਾਈ ਕਰਨ ਗਈ ਹੋਈ ਹੈ। ਇੱਥੋਂ ਤਕਰੀਬਨ 5 ਕਿੱਲੇ ਥਾਂ ਹੈਗਾ ਪਿੰਡ। ਉਹ ਆਂਦਾ ਕਰਮ ਵਾਲੀ ਆ ਕੇ ਰੋਕੀ ਆ, ਉਹਦੇ ਡਕਸ਼ਨ ਦਾ ਬੈਰਿੰਗ ਪਾਇਆ, ਉਹ ਡਕਸ਼ਨ ਦਾ ਐਕਸਲ ਬਦਲਿਆ, ਤੇ ਆਉਂਦੇ ਫਿਰ ਚਾਲੂ ਕਰਤੀ ਆਪਾਂ। ਉਹ ਗਈ ਆ ਵੱਢਣ। ਉਹ ਮਸ਼ੀਨ ਵਿਚਾਰੀ ਕਰਮ ਵਾਲੀ ਬਹੁਤ ਵਧੀਆ ਚੱਲਣ ਨੂੰ। ਹੁਣ ਆਪਾਂ ਕੱਲ੍ਹ ਨੂੰ ਚਲਾਵਾਂਗੇ ਤੇ Dasmesh ਸ਼ਾਇਦ ਅੱਜ ਆਪਣੇ ਕੋਲੋਂ ਲਗਭਗ ਕੰਮ ਨਿਬੜਦਾ ਜਾਂ ਨਹੀਂ ਨਿਬੜਦਾ ਪਤਾ ਚੱਲੂਗਾ। ਉਹ ਵੀ ਆਪਣੀ ਮਸ਼ੀਨ ਬਿਲਕੁਲ ਤਿਆਰ ਹੈ। ਤੇ 4600 ਦੇਖੋ ਕਟਰ ਕੁਟਰ ਖੜਾ ਇੱਥੇ ਰੇੜਾ, ਉਹ ਵਢਾਈ ਕਰਨ ਗਈ ਹੋਈ ਆ। ਤੇ ਆ ਵੀ ਤਕਰੀਬਨ ਕਰ ਰਹੇ ਹਾਂ। ਆਪਣਾ ਬੀਜ ਆ ਜੀ, ਕਣਕ ਇੱਥੋਂ ਲਿਆਏ ਜੀ, ਐਮਪੀ ਕੋਟੇ ਦੀ ਕਣਕ ਆ। ਆਹ ਦੇਖੋ ਬੀਜ ਆਪਣਾ, ਇਹ ਕੋਟੇ ਦਾ ਆਪਾਂ 1 ਕਿੱਲਾ ਕੋਈ ਬੀਜਿਆ ਤੇ ਪਤਾ ਲੱਗੂਗਾ ਝਾੜ ਦਾ, ਝਾੜ ਤੇ ਡਿਪੈਂਡ, ਜਿਹੜਾ ਚੰਗਾ ਝਾੜ ਨਿਕਲਿਆ ਨਾ, ਫਿਰ ਅੱਗੇ ਤਾਂ ਆਪਾਂ ਇਹੀ ਬੀਜਿਆ ਕਰਾਂਗੇ, ਨਹੀਂ ਤਾਂ ਫਿਰ ਦੂਸਰਾ ਆਪਣਾ ਇੱਧਰ ਤਾਂ ਹੈਗਾ ਹੀ ਆ। ਛਿੱਟਾ ਕਮਜ਼ੋਰ ਲੱਗਦਾ ਜੀ, ਅਗਰ ਦਾਣਿਆਂ ਤੋਂ, ਦਾਣੇ ਵੀ ਠੀਕ ਹੀ ਆ, ਇੰਨੇ ਚੰਗੇ ਵੀ ਨਹੀਂ ਲੱਗਦੇ। ਇਹਨੂੰ ਪਾਣੀ ਨਹੀਂ ਤੁਸੀਂ ਲਾਇਆ ਇੱਕ ਲਾਸਟ ਵਾਲਾ, ਬਾਅਦ ਚ ਲੇਟ ਹੋ ਗਿਆ ਜੀ।
ਬੀ ਵੀ ਤਾਂ ਚੋਰੀ ਦਾ ਲਿਆਂਦਾ ਹੈ, ਇਹ ਤਾਂ ਦੇਰ ਦਾ ਬੀ ਵੀ।
ਬੀ ਚੋਰੀ ਕਰਕੇ ਤੇ ਬੀ ਲਿਆਵੀ ਤੇ ਉੱਥੋਂ ਕੱਢ ਕੇ ਵੀ ਜਿਵੇਂ ਕੋਣ।
ਕਰੇ ਕੈਮਰਾ ਐ।
ਹਾਂ।
ਚੋਰੀ ਕਰਕੇ ਤਾਂ ਬੀ ਲਿਆ ਇਹਦਾ।
ਨਹੀਂ, ਬੀਜਣ ਵਾਸਤੇ ਲਿਆਂਦਾ, ਉਂਝ ਆਪਾਂ ਨੂੰ ਦਿੰਦੇ ਕਿੱਥੇ ਨੇ ਉਹ?
ਤਾਂ ਮੈਂ ਚੋਰੀ ਕਰਕੇ ਬੀ ਲਿਆ ਵੀ।
ਨਹੀਂ, ਉਹ ਕਣਕ ਦਾ ਇੱਕ ਲਾਵਾਂਗੇ ਆਪਾਂ ਅੱਧਾ ਗੱਟਾ, ਉਹ ਜਿਹੜੀ ਲੋਨ ਲੈਂਦੀ ਹੈ ਨਾ, ਉਹ ਲੰਮੀ ਲੰਮੀ ਮੁੱਛਾਂ ਨਹੀਂ ਹੁੰਦੀ ਲੰਮੀ ਵਾਲੀ।
ਸਾਨੂੰ ਠੰਡਾ ਠੁੰਡਾ ਪਵਾਵੇ ਲੱਗਣੀ।
ਹਾਂ, ਪਾਵਾਂਗਾ। ਪਰ ਮੈਂ ਕਹਾ ਦਾ ਯਾਰ, ਇੰਨਾ ਨਾ ਟਾਈਮ ਤੂੰ ਲਾਉਣਾ ਕੰਮ ਕਰਨ ਤੇ। ਹਾਂ, ਮਸ਼ੀਨ ਤਾਂ ਗਈ ਵੱਢਣ ਹੁਣ। ਗੁੜ ਕੇ ਤੇਲ ਵਾਲੇ ਲਿਆਣੇ ਸੀ। ਹੁਣ ਇੱਕ ਨੀ ਪੁੱਛੇ ਹੀ। ਤੇ ਉਹ ਦੂਜਾ ਕਰਾੜਾਂ ਲਿਆਂਦੀ ਤੇ ਉਹ ਪੁਲੀ ਦਾ ਪਤਾ ਲਿਆ ਹੀ ਕੋਈ ਨਹੀਂ। ਹਾਂ। ਉਹਨਾਂ 10-10 ਦੀ ਲੈਣੀਆਂ ਨੇ। ਕਿੰਨੇ ਲਿਆਂਦੇ? ਬੜੇ ਨੇ। ਆ ਥੱਲੇ ਕੀ ਹੈ?
ਹੋਰ ਉੱਪਰ ਆਈ ਥੈਲੀ ਚ।
ਚਾਬੀ ਫੜਾਵੀਂ 13 ਦੀ ਕਾਹ ਦੇ ਨਹੀਂ।
ਕੀ ਕਹਿਣਾ ਹੈ?
ਹਾਂ ਜੀ, ਹੱਥੋਂ ਹੱਥ।
ਕਸੋ ਕਸੋ, ਜਲਦੀ ਕਰੋ ਯਾਰ।
ਚਾਬੀ ਤਾਂ ਫੜਾ ਦੇ ਜੀ।
ਇਹਦੇ ਬਾਅਦ ਆਹ ਹੀ ਲੱਗਣਾ ਨਾ। ਉਹਨੂੰ ਗਰੀਸ ਲਾ ਲਿਆ ਜੀ।
ਲਾ ਲਾਂਦੇ।
ਹੈਂ?
ਰਾਤੀ ਲਾ ਲਾਂਦੇ। ਨਹੀਂ, ਕੀ? ਇਹ ਨਬੇੜ ਦਈਏ।
ਕਿਹੜਾ?
ਕੱਟਣਾ ਕਰੈਂਕ ਆ ਜੀ।
ਆਹ ਕਰੈਂਕ ਪੱਟੀ ਆ, ਨਟ ਖੋਲੋ ਤੇ ਕਰੈਂਕ ਨਿਕਲ ਆਣੀ ਹੈ।
ਮੈਂ ਤੂੰ ਕਰੈਂਕ ਬਣਾ।
ਜਾ ਪੰਮੇ ਨੂੰ ਛੱਡ ਦੇ। ਗਰਾਰੀ ਤੈਨੂੰ ਪੱਟ ਕੇ ਦਿਆਂ। ਜੇ ਗਰਾਰੀ ਯਾਰ, ਤੇਰੇ ਤੇ ਜਿੱਡੇ ਜਵਾਨ ਪੱਟ ਲੈਂਦੇ ਨੇ, ਤੈਨੂੰ ਗਰਾਰੀ ਕਿਉਂ ਨਹੀਂ ਪਟੀਂਦੀ?
ਰਾੜ ਹੀ ਲਾਉਣੀ ਪੈਣੀ।
ਰਾੜ ਮੈਂ ਲਾਵਾਂ ਆ ਕੇ।
ਚਲ ਆ ਤੈਨੂੰ ਦੱਸਾਂ ਕਿਵੇਂ ਪਟੀਚਣੀ, ਚੱਲ। ਫੱਟੀ ਇੱਕ ਉੱਥੇ ਪਈ ਹੈ, ਕਸਣ ਵਾਲੀ ਹੈ। ਕਿਵੇਂ? ਕਿੰਨੀ ਵਿੰਗੀ ਹੈ?
ਆ ਨਾ ਲਗਾ।
ਹਨਾ? ਹੁਣ ਕਦੋਂ ਚੈਨ ਲੱਥੀ ਏ?
ਹੁਣ ਤਾਂ ਨਹੀਂ ਲੱਥੀ।
ਥੱਲੋਂ ਨਾਲ ਲਾ। ਇਹਨੂੰ ਕੁੱਟ ਤੂੰ ਮਾੜਾ ਜਿਹਾ। ਇੱਥੋਂ ਮਾਰੀ ਸੱਟ। ਚੱਲ। ਬਸ, ਉਧਰਲੇ ਪਾਸੇ। ਕਰਾ ਉਹਦਾ ਹੱਥ ਕੋਲ।
ਬੱਗਲ ਦੀ ਫੋਨ ਕੀਤੀ ਨੇ ਮਸ਼ੀਨ ਕੋਲ।
ਕਿਹੜਾ ਬੱਗਲ?
ਉਹ ਹੋਈ ਸੁਲਤਾਨਪੁਰ।
ਅੱਛਾ।
ਲੈ ਚਲੀਏ। ਹੈਂ?
ਜਗਾਲਾ ਤਾਂ ਪਹਿਲਾਂ ਪੂਰੇ ਲੈ ਆਓ।
ਥੱਲੋਂ।
ਆਪ ਚੱਲਣਾ ਤੇ ਤਿੰਨੇ, ਤੂੰ, ਮੈਂ, ਬਿੱਟੂ।
ਮਠਾੜੂ ਮਰਨੀ ਪੜਨੀ।
ਕਿੱਧਰ?
ਕਿਹੜੀ ਮਠਾੜੂ ਹੈ?
ਫਿਰ ਤਾਂ ਨਾ ਇੱਕ ਹੋਰ ਲੈ ਲਈ ਮਸ਼ੀਨ, ਚੁੱਪ ਕਰਕੇ ਮਠਾੜੂ।
ਕਣਕ ਲਾ ਲੂ ਲਾ।
ਬਸ ਬਸ। ਬਾਕੀ ਲੈ ਲੈਣਾ ਮੈਂ ਸਾੜੂ। ਛਤਰੀ ਦੇ ਅੰਦਰ ਸਾਰਾ ਸਮਾਨ ਲਾ ਲਾਂ ਜੱਸੀ।
ਆਵਾਜ਼ ਆਈ।
ਥੋੜਾ ਫੜੀ ਇੱਕ ਹੋਰ। ਅਦੀ ਪਲਾਸ ਲੈਣ ਲੱਗੀ।
ਇਧਰੋਂ ਹੋਰ ਦੋ ਟਾਂਕੇ ਲਾ ਲੈ, ਥਰੜਾ ਵੀ ਸੈੱਟ ਕਰਕੇ ਜੋੜ ਲੈ ਇੱਥੇ ਹੀ। ਫਿਰ ਇਹਨੂੰ ਕਰੀ ਸਿੱਧਾ ਜਿਵੇਂ ਕਰਨਾ।
ਆਹ ਨਾਪ ਮਰਨਾ।
ਨਾ ਪੂਰਾ ਨਹੀਂ ਲੱਗਣਾ।
ਇਹ ਬਣਾ ਵੀਡੀਓ। ਆ ਦੇਖੋ, ਆਪਾਂ ਸਟਾਵਕਰ ਜੋੜਨ ਲੱਗੇ ਆ। ਸਟਾਵਕਰ ਜੋੜ ਕੇ ਇਹੀ ਚਲਾਉਣਾ ਆਪਾਂ ਇਹ ਵੀ। ਜੇਕਰ ਐਮਪੀ ਜਿੰਨੇ ਕਾਰੀਗਰ ਬੰਦੇ ਹੁੰਦੇ ਤੇ ਕੰਮ ਉੱਥੇ ਚੱਲ ਸਕਦਾ ਸੀ। ਸਹੀ ਗੱਲ ਗਲਤ ਹੈ?
ਸਹੀ ਹੈ।
ਇੰਨੇ ਕਾਰੀਗਰ ਹੈ ਨਹੀਂ ਯਾਰ।
ਹੂੰ।
ਨਾਲ ਤੁਰਨਾ ਹੈ ਜਿਵੇਂ ਥੱਕਿਆ ਨਾ ਰਾਤ ਦਾ। ਮੈਂ ਯਾਰ ਅੱਗ ਵਾਲੇ ਪਾਸੇ ਬਣਿਆ ਫਿਰ ਇੱਥੇ ਤਾਂ ਬੜੀ ਕੀਮਤ ਹੈ ਹਨਾ।
ਚਲਾ ਮਸ਼ੀਨ ਆਪਾਂ ਕਰੀਏ।
ਆ ਕਰਾਈ ਦਾ ਮੜਾ ਫਿਰ ਤੂੰ
ਤੂੰ ਆ ਕਰ ਫਿਰ ਉਹਨੇ ਆਖਣਾ ਚੱਲੋ 8 ਵਜੇ ਨੂੰ ਚਲਾਣੀ ਹੈ।
ਹੂੰ।
8 ਵਜੇ ਦੀ ਲਾਣੀ ਮਸ਼ੀਨ।
ਕਿੰਨੇ?
8 ਵਜੇ, 8:30 ਵਜੇ।
ਕਿੰਨੇ?
ਉਹ ਚਾਵਲਿਆਂ ਵਾਲੇ।
ਆਂਦਾ ਸੀ।
ਹੋਰ।
ਕੀ ਸ਼ੁਕਲਾ ਬਣਾਉਣਾ ਸੀ?
ਇਧਰ ਦੀਪੂ ਅਗਲਵਾਈ ਲਾਈ ਬੈਠਾ ਹੈ।
ਉਹਨੂੰ ਆਣਾ ਮੈਂ ਹੈਡ ਤੇ ਰੱਖੀ, ਅੱਗੇ ਵਾਲਾ ਕੰਮ ਫਿਰ ਤੂੰ।
ਹਾਂ, ਬੁਲਾ ਹੀ ਕਰਨੀ।
ਉਹਨੂੰ ਫੋਨ ਲਾ ਦੇ।
ਲਾਉਣ ਕੀ?
ਮੈਂ ਕਿਹੜਾ ਨੰਬਰ ਹੈਗਾ ਹੁੰਦਾ ਮੇਰੇ ਕੋਲ?
ਉਹਨੂੰ ਆਹ ਉੱਤੇ ਰਾਹ ਤੇ ਨਾ ਲਾਵੀਂ, ਫਿਰ ਅੱਗੇ ਤੇ ਚੁੱਕਣਾ ਮਣਾ ਹਰ ਵੇਲੇ ਚੜਾਈਆਂ ਖਲਾਈਆਂ।
ਆਪੇ ਪੱਟੇ ਆਪਣਗੇ।
ਕੀ ਚੀਜ਼ ਹੈ?
ਉਹਨਾਂ ਨੂੰ ਸਾਨੂੰ ਛੱਡ ਕੇ ਲਾ। ਉਹ ਹਟਣ।
ਕੀ ਚੀਜ਼ ਹੈ?
ਉਹ ਜਿਹੜਾ ਯਾਰ ਉਹ ਜਲੇਬੀਆਂ ਜਲੇਬੀਆਂ।
ਚਲੋ ਇਹਨੂੰ ਦੂਜਾ ਪਾਸਾ ਕਰੋ। ਤੇ ਫਿਰ ਪੱਟਾ ਜਾਊਗਾ। ਤੇ ਲਾ ਅਰਥ ਲਾ, ਛੇਤੀ ਕਰ।
ਉਹ ਲਾਵੇਂ ਕਰ।
ਉਹਨੂੰ ਪਿਆਰ ਆ ਇੱਧਰ ਗੁੰਦਾ ਪਤਾ ਤੈਨੂੰ ਉਧਰ ਵੀ ਲਾ ਕੇ ਰੱਖਤਾ ਸੀ। ਚੁੱਕ।
ਆ
ਲੈ।
ਕਮਾ
ਏਡਾ ਜਿਹੜੀ ਜਿਹੜੀ ਫਿਰਦੇ ਨੇ।
ਕਮਾਣਾ ਕਿ ਨਹੀਂ?
ਉਹ ਤਾਂ ਚੁੱਕ ਕੇ
ਚੱਲ ਪਰੋਂ ਕਰ ਕੀ ਇੱਧਰ ਕੋ ਖਿੱਚੀ ਜਾਣਾ।
ਉਹ ਤਾਂ ਹੀ ਉਹਦਾ ਜਾਣਾ ਹੈ।
ਕਿੱਧਰ ਨੂੰ? ਉਹ ਤਾਂ ਜਾਂਦਾ ਰਹੇਗਾ, ਪੈਪ ਨਾਲ ਫੜਾ ਰੋ।
ਮੁੜ ਚੱਕ ਕੇ ਇਧਰ ਕਾਦੇ ਅਰਥ ਦੇ ਨੇੜੇ ਕਰੀਏ।
ਕਰ ਲੈ।
ਇਹ ਪਰੋਂ ਦੇ ਹੁਣ।
ਦੇਖਦੇ ਇਹ ਦੇਖਦੇ।
ਇਹਨੂੰ ਦੇ ਓਏ।
ਨੇੜੇ ਕਰ ਲੈ ਚੁੱਕ ਤੇ।
ਇੱਥੇ ਥੋੜਾ ਲਾ ਯਾਰ, ਟੱਕ ਲਾਈਏ, ਵੱਡਾ ਕੰਨ ਲਿਆ।
ਲੈ ਰੱਖੀ ਵੱਡਾ ਕਰ।
ਤੂੰ ਤਾਂ ਨੀ ਚੱਕਣ ਨਾਲ ਮੜਾ ਇੱਥੇ ਚੱਲਣਾ ਹਨਾ। ਇੱਥੇ ਜ਼ਿਆਦਾ ਨਹੀਂ।
ਅਰਥੋਂ ਲਾ ਮਾੜਾ ਜਿਹਾ।
ਚੱਲ ਪੱਕਾ ਪਾ।
ਕਿੱਟ ਪਾਈ ਕਿ ਨਹੀਂ?
ਪਾ ਗਈ ਕਾਹ ਦੇ ਵਿੱਚੋਂ ਹੀ ਆ।
ਉਹ ਤੇਲ ਪਹਿਲਾਂ ਪਾ ਕੇ ਚੈੱਕ ਕਰ ਲਾ ਮਾੜਾ ਜਿਹਾ।
ਓਹੋ ਹੋ।
ਲਾ ਤੱਕ ਨੂੰ।
ਗੇਜਾ ਸਵੇਰੇ ਆਵੇ ਤਾਂ ਵੈਸੇ।
ਅੱਛਾ, ਆ ਜੀ ਕਰਨਾ ਮੇਲਾ।
ਅੱਜ ਕੰਮ ਹੈਗਾ।
ਚੁੱਕ ਕੇ ਰੱਖ ਮਾੜਾ।
ਮੇਰਾ ਨਹੀਂ ਬਣਿਆ ਨਾ। ਤਰਨੇ ਨੂੰ ਛੇ ਵਾਰੀ ਬਣਾਉਣਾ।
ਹੂੰ।
ਉਰਲੇ ਲਾ। ਹਾਂ।
ਉਰਲੇ ਨੂੰ ਲਾਈ ਹਾਂ ਭਰਾ ਦੇ।
ਪੰਮੇ ਦਾ ਹੁਣ ਪਤਾ ਇਕੱਠਾ ਹੌਲੀ ਵੀ ਰੱਖ ਲਿਆ ਉੱਥੇ।
ਸਹੀ।
ਪੰਮਾ ਆਇਆ ਕੋਣ ਇੱਥੇ?
ਉਹ ਦਾੜੀ ਦਾ ਸੁਭਾਅ ਪਿਆ ਮੈਨੂੰ ਲੱਗਦਾ।
ਉਹ ਖਮਾਲੇ ਦਾ ਖੜਾ ਹੈ। ਮੈਂ ਕਹਾ ਚੱਲ ਬਾਹਰ ਨੂੰ ਜਾਣਾ, ਮੈਂ ਟੱਟੀ ਬਣ ਜਾਣਾ ਜੀ।
ਇਹਦੇ ਨੱਪ ਨੂੰ ਪਤਾ ਜੀ ਥੱਲੇ।
ਥੋੜਾ ਹੋਰ ਨੱਪ।
ਨਾ ਕੋਬੇ ਕੱਢਣ ਵਾਲਾ ਹਨਾ।
ਇਧਰ ਨਾਲ ਲਾ ਵੀ। ਇਧਰ ਕੋ ਸੌਖਾ ਲਾ, ਇੱਥੇ ਲਾ ਚੱਲ।
ਚਲ ਇੱਥੇ ਰੱਖ ਲਿਆ ਹੁਣ।
ਹੁਣ ਚੁੱਕ ਲੱਗ ਨਾ ਜਾਣਾ। ਇਸ ਫੜੇ ਨੇ ਲਾ ਦੇਣਾ ਹੱਥ ਮਾੜਾ ਮਾੜਾ ਲਾ ਦਿੰਦਾ।
ਉਹ ਥੋੜਾ ਕੱਢ ਪਰੂ ਵੀਰੇ।
ਅਰਥ ਲਾ ਤੂੰ। ਇਸ ਪੈਰ ਤੇ ਫੜੇ। ਇੱਥੇ ਇੰਨਾ ਵੇਖ ਵਿੰਗਾ ਨਾ ਹੋਵੇ ਮਾੜਾ ਜਿਹਾ।
ਪਰ ਹੋਰ ਥੱਲੇ, ਪਰ ਹੋਰ ਥੱਲੇ ਜਾਣਾ ਇਹਨੇ ਆ ਨਾਲ ਬਰਾਬਰ ਲੱਗਣਾ। ਪਹਿਲੇ ਇੱਥੋਂ ਲਾ ਫਿਰ ਹੈ ਕਰਾਂਗੇ ਵਿੱਚ ਕਰਨਾ ਹੈ।
ਚੱਲ।
ਇੱਥੇ ਲਾ
ਲਾ ਦੇ ਮਾੜਾ ਮੋਟਾ ਲਾਉਣਾ ਸੈੱਟ ਹੋਣਾ ਹੀ
ਤੇ ਪਰਾਂ ਕਿੱਧਰ ਲੈ ਜਾਣਾ। ਇੱਥੇ ਲਾ। ਅਰਥ ਲਾ ਮਾੜਾ ਜਿਹਾ।
ਆਪਣਾ ਲੱਗਿਆ ਹਲਦਾ ਨਹੀਂ ਹੁੰਦਾ ਕਦੇ।
ਉਹ ਆ ਗਿਆ ਪੰਮਾ।
ਉਧਰ
ਵੈਲਡਿੰਗ ਅੱਖਾਂ ਪੀੜ ਕਰਾਉਣੀ ਇਹਨਾਂ ਦੀਆਂ।
ਇਧਰ ਆਪ ਪੈ ਪੈਂਜਰਾ
ਤੇ ਚੜੇ।
ਤੇ ਬਸ।
ਇਹਨੇ ਇਹ ਸਿੱਧਾ ਵੇਖੀ ਕਿ ਵਿੰਗਾ ਤਾਂ ਨਹੀਂ ਹੈਗਾ।
ਸਿੱਧਾ ਕਰਾ ਲੱਥੇ ਉਧਰ ਹੱਥ ਕਰੋ।
ਉਹ ਆ ਲਾਵੀਂ ਲਾਵੀਂ ਅਰਥ ਉਹਦਾ।
ਬਸ ਠੀਕ ਹੈ, ਠੀਕ ਹੈ, ਠੀਕ ਹੈ।
ਹਵਾ ਨਹੀਂ ਕਦੇ ਲੱਗਦਾ।
ਕੀ ਨਹੀਂ, ਕਿਤੇ ਨਹੀਂ ਲੱਗਦਾ।
ਆਹ ਥੋੜੀ ਚਿੜੀ ਜਿਹੀ ਸਿੱਧੀ ਕਰਨ ਵਾਲੀ ਆਹ ਜਾਲੀ।
ਉੱਪਰਾਂ ਨੂੰ ਡੇਗ ਦੇ ਖੋਲੇ ਜੀ। ਇਧਰ ਇੱਕ ਬੰਦਾ ਮੇਰੇ ਕੋਲ ਆਇਆ, ਤੁਸੀਂ ਬਾਕੀ ਜਾਂਦੇ ਰਹੋ।
ਹੁੱਕੀ ਤੂੰ ਮੋਬਾਈਲ
ਸੁੱਕੇ ਛੱਡ ਦੇ ਬਸ ਮਾਲ।